ਬਹੂ ਫਿਰ ਉੱਥੇ ਕੱਲੀ ਸੀਗੀ। ਆਪਦਾ ਲੋਟ ਵੇਂਦਾ ਭਾਈ ਅਗਲਾ ਹੈ, ਛੋਟੇ ਛੋਟੇ ਜਵਾਕ ਵੀ ਪਾਲਣੇ ਆ।
ਤੇ ਹੋਰ
ਚੱਲ ਮੁੱਕਣ ਨਾਲੋਂ ਤਾਂ ਮੁੱਕ ਗਿਆ। ਇਹ ਕਰਦੇ ਆ।
ਨਰੇਗਾ ਸਕੀਮ ਉਹ ਇਹਨਾਂ ਟਰਾਲੀਆਂ ਲਈ ਫਿਰਦਾ।
ਕਦੇ ਕਿਸੇ ਨੂੰ ਕਮਜ਼ੋਰ ਥੋੜੀ ਸਮਝਣਾ ਚਾਹੀਦਾ ਹੈ। ਹੁਣ ਤਾਂ ਕੇਰਾਂ ਸਾਰੇ ਵਾਹਣ ਸੁੱਕੇ ਤੇ ਐ ਪਏ ਆ ਹਨਾ, ਰੇਤੇ ਵਾਲੇ। ਪਾਣੀ ਪੂਣੀ ਲੱਗੂਗਾ ਹੌਲੀ ਹੌਲੀ, ਫੇਰ ਸੈੱਟ ਹੋਣਗੇ।
ਇੱਥੇ ਛੱਬੀ ਝੋਨਾ ਲਾਉਣਗੇ ਨਾ ਲੋਕ ਲੇਟ ਵਾਹਣ।
ਭਗਵੰਤ ਮਾਨ ਆਖੀ ਜਾਂਦਾ ਨਾ ਚੰਗੀ ਰਹੋ।
ਜਿੱਧਰ ਬੈਨੀਫਿਟ ਦਾ ਜਾਂਦਾ, ਉਧਰ ਹੀ ਕਿਸਾਨ ਜਾਂਦਾ।
ਹਮ।
ਹੋਰ ਕੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤੇ ਹੋਰ ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਵਧੀਆ। ਅੱਜ ਹੋ ਗਿਆ ਜੀ ਵੀਰਵਾਰ, ਨਹੀਂ ਜੀ ਅੱਜ ਸ਼ੁੱਕਰਵਾਰ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਥੋੜ੍ਹੀ ਜਿਹੀ, ਆਪਾਂ ਸਹਿਜ ਲਈ ਸਮਾਨ ਲੈ ਕੇ ਆਏ ਸੀਗੇ। ਕੱਲ੍ਹ ਆਪਾਂ ਗਏ ਸੀ ਸ਼ਹਿਰ। ਤੇ ਗਰਮੀ ਬਹੁਤ ਹੈ, ਮੇਰਾ ਤਾਂ ਕੱਲ੍ਹ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਸਿਰ ਦਾ ਹੀ ਨਹੀਂ ਕੋਈ ਹਾਲ ਹੈਗਾ ਜੀ। ਗਰਮੀ ਕਿਹੜਾ ਕੱਟੀ ਜਾਂਦੀ ਹੈ। ਸਟੈਂਡ ਕਰ ਲਈਏ ਜੀ ਸੈੱਟ। ਚਲੋ, ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਡੀ ਸਾਰੀ ਵੀਡੀਓ ਆ ਸਕੇ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਵਾਰ ਕੇ ਵੇਖਿਆ ਕਰੋ ਜੀ, ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਤਾਂ ਤੁਸੀਂ ਕਰਦੇ ਹੀ ਹੋ, ਕਮੈਂਟ ਵੀ ਕਰਿਆ ਕਰੋ। ਚਲੋ ਫਿਰ ਕਰਦੇ ਹਾਂ ਆਪਾਂ ਅੱਜ ਦਾ ਬਲੌਗ ਸ਼ੁਰੂ, ਠੀਕ ਹੈ ਜੀ।
ਸ਼ਾਇਦ ਘਰੇ ਹੈ ਨਹੀਂ ਸੀਗਾ, ਫਿਰ ਮੈਂ ਉਹਦਾ ਸੂਟ ਲੈ ਕੇ ਗਈ ਸੀ ਨਾਪ ਦੀ ਖਾਤਰ ਕੱਲ੍ਹ ਇਹ ਨਾਲ, ਕਿਉਂਕਿ ਕਈ ਵਾਰੀ ਬੱਚੇ ਦੇ ਕੱਪੜੇ ਵੱਡੇ ਛੋਟੇ ਆ ਜਾਂਦੇ ਆ। ਆਪਾਂ ਇੱਕ ਸ਼ਰਟ ਲੈ ਕੇ ਆਏ ਹਾਂ ਚਿੱਟੀ, ਲੋਅਰ ਉਹਦੇ ਕੋਲੇ ਸੀਗੀ, ਇਹ ਲੈ ਕੇ ਚਿੱਟੀ ਸ਼ਰਟ ਇਸ ਤਰ੍ਹਾਂ ਬੱਤੀ ਨੰਬਰ ਹੀ ਆਉਂਦਾ ਸਹਿਜ ਦੇ ਵਾਲੇ, ਤੇ ਕਾਟਨ 'ਚ ਬਹੁਤ ਸੋਹਣਾ ਕੱਪੜਾ ਹੈਗਾ, ਬਹੁਤ ਵਧੀਆ ਹੈਗਾ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੇ ਕੋਈ ਜ਼ਿਆਦਾ ਮਹਿੰਗੇ ਵੀ ਨਹੀਂ ਲਾਏ ਕੱਪੜੇ ਆਪਾਂ ਨੂੰ। ਆਪਾਂ ਕੱਲ੍ਹ ਹੋਰ ਸ਼ੋਪ 'ਤੇ ਗਏ ਸੀਗੇ, ਮੈਂ ਤੁਹਾਨੂੰ ਉਹਨਾਂ ਦਾ ਦੱਸੂਗੀ ਦੁਕਾਨ ਦਾ ਵੀ ਨਾਮ। ਇੱਕ ਇਹ ਲੈ ਕੇ ਆਂਦਾ ਜੀ ਇਸ ਤਰ੍ਹਾਂ ਪਿੰਕ, ਇਹ ਕੁੜੀਆਂ ਦੇ ਟਾਈਪ 'ਚ ਹੀ ਹੈ, ਪਿੰਕ ਟੌਪ ਹੈਗਾ ਇਸ ਤਰ੍ਹਾਂ। ਇਹ ਪਲਾਜੋ ਜਿਹਾ ਬਣਿਆ ਹੋਇਆ ਨਾਲ ਇਸ ਤਰ੍ਹਾਂ। ਇੱਕ ਇਹ ਸ਼ਰਟ, ਇਹ ਰੰਗ ਬਹੁਤ ਸੋਹਣਾ, ਇਹ ਸਹਿਜ ਦੇ ਡੈਡੀ ਦੀ ਪਸੰਦ ਦੀ ਹੈ। ਸਹਿਜ ਦੀ ਨਾਨੀ ਵੀ ਕੱਲ੍ਹ ਨਾਲ ਸੀਗੀ ਤੇ ਉਹ ਮੰਮਾ ਨੂੰ ਉੱਥੇ ਕੰਮ ਸੀ, ਉਹਨਾਂ ਨੇ ਕੋਈ ਚੀਜ਼ ਲੈਣੀ ਸੀ, ਫਿਰ ਉਹ ਪਿੰਡੋਂ ਹੀ ਸਿੱਧੇ ਮੰਡੀ ਜਾ ਵੜੇ ਸੀਗੇ, ਫਿਰ ਇੱਥੇ ਆ ਗਏ ਸੀ ਤੇ ਕੱਲ੍ਹ ਸ਼ਾਮ ਨੂੰ ਵਾਪਸ ਪਿੰਡ ਉੱਠ ਗਏ। ਇਹ ਡੈਡੀ ਦੇ ਰੰਗ ਪਸੰਦ ਆ ਸਹਿਜ ਦੇ ਵੀ। ਇਹਦੇ ਨਾਲ ਲੋਅਰ ਹੈ ਇਹ ਵਾਲੀ ਮਹਿਰੂਨ ਕਲਰ ਦੀ ਬੱਤੀ ਨੰਬਰ 'ਚ। ਇਹ ਬਹੁਤ ਸੋਹਣੀ ਲੋਅਰ ਹੈ, ਇਸ ਤਰ੍ਹਾਂ ਡਬਲ ਲੱਗੀ ਹੋਈ ਹੈ ਇਲਾਸਟਿਕ ਇਹਦੇ, ਪੂਰੇ ਸਟਿਚ ਵਾਲਾ। ਤੇ ਇਹ ਇਹਦੇ ਨਾਲ ਮੈਚ ਹੈ ਇਹ ਵਾਲਾ। ਇਹ ਸੂਟ ਸ਼ਰਟ ਡੈਡੀ ਦੀ ਪਸੰਦ ਦੀ ਹੈ, ਲੋਅਰ ਨਾਨੀ ਦੀ ਪਸੰਦ ਦੀ ਹੈ, ਤੇ ਮੇਰੀ ਪਸੰਦ ਦਾ ਇਹ ਵਾਲਾ ਸੂਟ ਹੈ। ਇੱਕ ਮੈਂ ਇਹ ਵਾਲੀ ਸ਼ਰਟ ਆਪਦੀ ਪਸੰਦ ਦੀ ਲੈ ਕੇ ਆਈ ਹਾਂ। ਤਿੰਨ ਜਣਿਆਂ ਦੀ ਪਸੰਦ ਦੇ ਸਹਿਜ ਦੇ ਕੱਪੜੇ ਆ। ਤੇ ਇਹ ਵਾਲੀ ਦੁਕਾਨ ਹੈ ਜੀ ਗੋਨੇ ਵਾਲੀ ਮੰਡੀ, ਸ਼ਾਇਦ ਉਲਟ ਆਉਂਦਾ ਹੋਣਾ ਜੀ ਇਹਦੇ ਵਿੱਚ, ਜੋਨੀ ਗਾਰਮੈਂਟਸ ਤੇ ਜਸਪ੍ਰੀਤ, ਸੁਖਮਨੀ ਹਸਪਤਾਲ, ਮਾਲ ਰੋਡ, ਗੋਨਿਆਣਾ ਮੰਡੀ। ਤੇ ਕੱਪੜੇ ਬਹੁਤ ਸੋਹਣੇ ਆ ਜੀ, ਤੇ ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ ਵੀ ਤੁਹਾਨੂੰ ਇੱਥੋਂ ਉਹਦੇ ਕਰ। ਮੇਰੇ ਭੈਣ ਭਰਾ ਨੇੜੇ ਦੇ ਗੋਨਿਆਣੇ ਮੰਡੀ ਦੇ ਸ਼ਹਿਰ ਵਾਲਿਆਂ ਵਾਸਤੇ ਬੇਨਤੀ ਹੈ ਵੀ ਤੁਸੀਂ ਇੱਥੋਂ ਜ਼ਰੂਰ ਕੱਪੜੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਬਹੁਤ ਸੋਹਣੇ ਕੱਪੜੇ ਆ। ਬਸ ਜੀ, ਬਾਕੀ ਰੇਟ ਵੀ ਬਿਲਕੁਲ ਨੈਚੁਰਲ ਜਿਹੇ ਲੱਗੇ ਆ, ਕੋਈ ਬਾਹਲੇ ਮਹਿੰਗੇ ਰੇਟ ਨਹੀਂ ਲੱਗੇ। ਅਤੇ ਆਪਾਂ ਨੂੰ ਇਹ ਸੂਟ ਮੰਨ ਲਾ ਢਾਈ ਸੂਟ ਹੈਗੇ ਆ ਜੀ, ਆਪਾਂ ਨੂੰ ਬਾਰਾਂ ਸੌ ਦੇ ਪਏ। ਕੋਈ ਮੈਂ ਆਪ ਹੀ ਤੁਸੀਂ ਅੰਦਾਜ਼ਾ ਲਾ ਲਓ, ਕੋਈ ਬਾਹਲੇ ਮਹਿੰਗੇ ਨਹੀਂ ਹੈਗੇ। ਅਤੇ ਦੋ ਦੋ ਸੌ ਇਹਨੂੰ ਦੋ ਸ਼ਰਟਾਂ ਲੋਅਰਾਂ ਬਠਿੰਡੇ ਲਿਆਤੀਆਂ ਸੀ ਨਾ। ਚਲ ਮੈਂ ਬੱਚੇ ਨੂੰ ਕੇਰਾਂ ਗਰਮੀ 'ਚ ਐਂ ਹੁੰਦਾ, ਕੱਪੜੇ ਤਾਂ ਸਾਈਜ਼ ਦੇ ਬਹੁਤ ਜ਼ਿਆਦੇ ਹੈ, ਪਰ ਪਤਾ ਕੀ ਸਾਈਜ਼ ਵੱਧਦਾ ਹੀ ਇੰਨਾ, ਕੱਪੜੇ ਬੱਚੇ ਦੇ ਉੱਚੇ ਹੋ ਜਾਂਦੇ, ਤੁਹਾਨੂੰ ਪਤਾ ਹੀ ਹੈ ਨਾ। ਅਤੇ ਚਲੋ ਬਾਕੀ ਠੀਕ ਆ ਜੀ, ਵਧੀਆ ਹੈ ਨਾ। ਅਤੇ ਕੰਮ ਕਈ ਕਰਨੇ ਸੀਗੇ ਮੰਡੀ, ਬਸ ਕੁਛ ਮੰਮੀ ਨੇ ਸਮਾਨ ਲੈਣਾ ਸੀਗਾ ਅਤੇ ਦੋ ਤਿੰਨ ਮੈਂ ਮੰਜਿਆਂ ਦੇ ਛਾੜ ਲੈ ਕੇ ਆਈ ਸੀਗੀ। ਇੱਕ ਦੋ ਕੁ ਆਪਾਂ ਨੂੰ ਕੰਮ ਹੋਰ ਸੀਗੇ। ਫਿਰ ਕੁਛ ਤਾਂ ਧੁੱਪ ਹੋ ਗਈ ਅਤੇ ਕੁਛ ਸਾਡੇ ਵੀਰ ਜੀ ਦੀ ਤਬੀਅਤ ਠੀਕ ਨਹੀਂ ਸੀਗੀ ਇਹਨਾਂ ਦੀ, ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਇਹਨਾਂ ਦੇ ਨਾ ਕੈਸਟਰੋਲ ਬਣਦਾ ਅਤੇ ਹੁਣ ਉਹਦੇ ਟੈਸਟ ਟੂਸਟ ਜਿਹੇ ਕਰਾਉਂਦੇ ਫਿਰਦੇ ਆ। ਅਤੇ ਮੈਂ ਕਿਹਾ ਵੀ ਚਲੋ ਫਿਰ ਆਪਾਂ ਜਲਦੀ ਘਰੇ ਚੱਲ ਮੁੜ ਚੱਲਦੇ ਹਾਂ। ਅਤੇ ਗਰਮੀ 'ਚ ਤੁਹਾਨੂੰ ਪਤਾ ਹੀ ਹੈ ਜੀ, ਮੈਂ ਬਹੁਤ ਘੱਟ ਬਾਹਰ ਜਾਂਦੀ ਹਾਂ, ਮੈਥੋਂ ਬਾਹਲੀ ਗਰਮੀ ਕੱਟੀ ਨਹੀਂ ਜਾਂਦੀ ਹੈਗੀ ਆ। ਅਤੇ ਉਹਦੇ ਕਰਕੇ ਫਿਰ ਚਲੋ ਜਿਵੇਂ ਹੁੰਦਾ ਉਵੇਂ ਟਾਈਮ ਪਾਸ ਕਰਨਾ ਹੀ ਪੈਂਦਾ ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਹਿਜ ਦੇ ਕੱਪੜੇ ਕਿਸ ਤਰ੍ਹਾਂ ਦੇ ਲੱਗੇ, ਮੈਨੂੰ ਤਾਂ ਬਹੁਤ ਪਸੰਦ ਆਏ ਆ। ਜਿਹੜੀ ਪਤਾ ਕੀ ਆ ਚੀਜ਼ ਹੈ ਵੀ ਹੁਣ ਬੱਚਾ ਗਰਮੀ ਦੇ ਵਿੱਚ, ਉਹ ਪਹਿਲਾਂ ਪੂਰੀ ਬਾਂਹ ਦੀ ਸ਼ਰਟ ਦਿੰਦੇ ਸੀ ਕੋਟਨ ਦੀ, ਸਹਿਜ ਆਪਣਾ ਪੂਰੀ ਬਾਂਹ ਦੀ ਸ਼ਰਟ ਪਾਉਂਦਾ ਨਹੀਂ ਹੈਗਾ, ਫਿਰ ਲੈ ਕੇ ਵੀ ਕੀ ਕਰਨੀ ਜਦੋਂ ਬੱਚੇ 'ਤੇ ਪਾਵੇ ਨਾ, ਹੈ ਨਾ। ਇਹ ਵਾਲਾ ਵੀ ਬਹੁਤ ਸੋਹਣੀ ਚੀਜ਼ ਆ, ਲਾ ਇਸ ਤਰ੍ਹਾਂ ਕੋਟਨ ਜਿਹੇ ਵਾਂਗੂ ਹੀ ਹੈਗਾ ਜਿਹੜਾ ਸੂਤੀ ਜਿਹੇ 'ਚ। ਬਾਕੀ ਤਾਂ ਜਵਾਕਾਂ ਦੇ ਕੱਪੜੇ ਜਿੰਨੇ ਹੋਣ ਜੀ ਉਨੇ ਥੋੜ੍ਹੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ। ਇਹਨੂੰ ਆਪ ਨੂੰ ਨਹੀਂ ਇੰਨਾ ਹੁੰਦਾ ਵੀ ਮੈਂ ਕੋਈ ਚੀਜ਼, ਇੱਕ ਇੱਕ ਤਾਂ ਐਂ ਆ ਜੀ ਆਪਦੀ ਕੰਡੀਸ਼ਨ ਇਹੋ ਜਿਹੀ ਹੈ, ਇੱਕ ਬਾਕੀ ਤੋਰਾ ਫੇਰਾ ਘੱਟ ਹੁੰਦਾ, ਚਲੋ ਆਖੀ ਦਾ ਆਪਦਾ ਡੰਗ ਸਾਰੀ ਜਾਂਦਾ। ਹੁਣ ਜੋ ਮੇਰੀਆਂ ਆਪਦੀਆਂ ਆਸਾਂ ਉਮੀਦਾਂ, ਮੇਰੇ ਖਾਬ ਆ, ਮੈਂ ਆਪਦੇ ਬੱਚੇ ਦੇ ਰਾਹੀਂ ਪੂਰੇ ਕਰਨੇ। ਪਰਮਾਤਮਾ ਇਹਨੂੰ ਤੰਦਰੁਸਤੀ ਦੇਵੇ, ਤੰਦਰੁਸਤੀ ਇਹਦੇ ਡੈਡੀ ਨੂੰ ਦੇਵੇ ਜੀ। ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਬਸ ਜੀ, ਜਿੰਨੇ ਜੋਗੇ ਹੈਗੇ ਆ ਇਹਨਾਂ ਦੇ ਨਾਲ ਇਹਨਾਂ ਨੂੰ ਆਸਰਾ ਲਾ ਕੇ ਰੱਖਾਂ। ਕਿਉਂ ਜੀ ਇੱਕ ਅਪਾਹਿਜ ਇਨਸਾਨ ਦੀ ਜ਼ਿੰਦਗੀ ਤਾਂ ਤੁਹਾਨੂੰ ਪਤਾ ਹੀ ਹੈ ਕਿਸ ਟਾਈਪ ਦੀ ਹੁੰਦੀ ਹੈ, ਹੈ ਨਾ। ਆਪਦਾ ਚਲੋ ਵਧੀਆ, ਬਾਕੀ ਮੈਨੂੰ ਕਿਤੇ ਜਾਣਾ ਆਉਣਾ ਕੁਛ ਵੀ, ਕਿਤੇ ਕੁਛ ਲੈ ਕੇ ਆਉਣਾ, ਇਹਨਾਂ ਨੇ ਮੈਨੂੰ ਕਦੇ ਇੱਦਾਂ ਨਹੀਂ ਕਿਹਾ ਵੀ ਨਹੀਂ ਟਾਈਮ ਨਹੀਂ ਜਾਏ ਵੀ ਚਲੋ ਆਪਦਾ ਵਧੀਆ ਰੋੜਾ ਰੋੜੀ ਜਾਂਦੇ ਹਾਂ। ਚਲੋ ਜੀ ਫਿਰ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦੇ ਕੱਪੜੇ ਸਾਈਜ਼ ਦੇ ਕਿਵੇਂ ਦੇ ਲੱਗੇ, ਅਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਆ ਕਰੋ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ, ਅਤੇ ਲਾਈਕ ਸ਼ੇਅਰ ਤਾਂ ਤੁਸੀਂ ਕਰਦੇ ਹੀ ਹੋਣਾ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ, ਜ਼ਰੂਰ ਜ਼ਰੂਰ ਘੰਟੀ ਵਾਲਾ ਬਟਨ ਦੱਬਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਸਕਣ। ਅਤੇ ਹਲੇ ਮੇਰਾ ਸੂਟ ਵਿਚਾਲੇ ਪਿਆ, ਘੇਰਾ ਰਹਿ ਗਿਆ, ਬਾਹਾਂ ਕਰ ਲਈਆਂ ਤਿਆਰ, ਅਤੇ ਉਹ ਤੁਹਾਨੂੰ ਕੱਲ੍ਹ ਨੂੰ ਅੱਜ ਵੇਹਨੀ ਆ, ਜੇ ਕੁਛ ਸਰੀਰ ਦੇ ਵਿੱਚ ਐਨਰਜੀ ਜਿਹੀ ਹੋਈ, ਸਰੀਰ ਸੈੱਟ ਰਿਹਾ ਅਤੇ ਫਿਰ ਮੈਂ ਉਹਨੂੰ ਪੂਰਾ ਕਰੂੰਗੀ। ਬਾਕੀ ਗਰਮੀ ਨਾਲ ਤੁਸੀਂ ਦੱਸਿਓ ਵੀ ਕੀ ਕੋਈ ਇੱਦਾਂ ਦੀ ਚੀਜ਼ ਖਾਈਏ ਪੀਈਏ ਜਿਹਦੇ ਨਾਲ ਕਿਸੇ ਕੰਮ ਨੂੰ ਮਨ ਲੱਗੇ, ਕਿਉਂਕਿ ਗਰਮੀ ਬਹੁਤ ਹੋ ਗਈ ਹੈ ਅਤੇ ਮੇਰੇ ਤੋਂ ਖੜ੍ਹੀ ਨਹੀਂ ਹੋਈਦਾ, ਬਸ ਮੈਂ ਤਾਂ ਡਿੱਗੂ ਡਿੱਗੂ ਹੀ ਹੋਈ ਜਾਂਦਾ ਸਰੀਰ ਸਾਰਾ ਦਿਨ। ਕਿਉਂਕਿ ਜੀ ਪੋਚਾ ਲਾਉਣਾ, ਕੱਪੜੇ ਧੋਣੇ, ਸਰੀਰ ਇੰਨਾ ਕੰਮ ਨਹੀਂ ਕਰਦਾ, ਫਿਰ ਵੀ ਚਲੋ ਕਰਨਾ ਤਾਂ ਪੈਂਦਾ ਹੀ, ਫਿਰ ਹੁਣ ਕੀ ਕਰੀਏ, ਗਰਮੀ ਹੈ। ਸਿਆਲ ਵਿੱਚ ਤਾਂ ਚਲੋ ਡੰਗ ਲੱਗ ਜਾਂਦਾ, ਉਹਦੀ ਗੱਲ ਹੋਰ ਹੁੰਦੀ ਹੈ। ਗਰਮੀ ਦੇ ਕੰਮ ਬਹੁਤ ਔਖੇ, ਐਤਕੀ ਤਾਂ ਬਾਹਲਾ ਹੀ ਕੁਛ ਐਂ ਸੀਰੀਅਸ ਜਿਹਾ ਹੋਇਆ ਪਿਆ, ਪਤਾ ਨਹੀਂ ਕਾਹਤੋਂ।
ਚਲੋ ਜੀ ਫਿਰ ਹੈ, ਓਕੇ ਤੇ ਬਾਏ, ਕਰਦੇ ਹਾਂ ਬਲੌਗ the and ਆਪਾਂ ਥਾਂ। ਤੇ ਚਲੋ ਜੀ, ਜ਼ਰੂਰ ਲਾਈਕ ਸ਼ੇਅਰ ਕਰਿਓ ਸਾਰੇ, ਕਮੈਂਟ ਵੀ ਕਰਿਓ, ਵੀਡੀਓ ਵੀ ਜ਼ਰੂਰ ਵੇਖਿਆ ਕਰੋ ਸ਼ੁਰੂ ਤੋਂ ਐਂਡ ਤੱਕ। ਚਲੋ ਜੀ ਫਿਰ, ਓਕੇ, ਬਾਏ ਬਾਏ।